ਸੋ ਇਹ ਨਗਰ ਕੀਰਤਨ ਜੈਕਾਰੀਆਂ ਦੀ ਗੂੰਜ ਦੇ ਵਿੱਚ ਸਰਸਾ ਪਾਰ ਕਰਦਾ ਨਜ਼ਰ ਆ ਰਿਹਾ ਹੈ। ਸੋ ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ ਸਰਸਾ ਦੇ ਨਦੀ ਦੀਆਂ, ਜਿੱਥੇ ਗੁਰੂ ਸਾਹਿਬਾਂ ਦੇ ਉਹਨਾਂ ਪੈਂਡਿਆਂ ਨੂੰ ਸੰਗਤ ਦੁਬਾਰਾ ਉਹਨਾਂ ਪੈਂਡਿਆਂ ਤੇ ਚੱਲਦੀ ਨਜ਼ਰ ਆ ਰਹੀ ਹੈ। ਨਗਰ ਕੀਰਤਨ ਦੇ ਵਿੱਚ ਪੰਜ ਨਿਸ਼ਾਨਚੀ ਸਿੰਘ ਜਿਹੜੇ ਨੇ, ਪੰਜ ਪਿਆਰੇ ਸਾਹਿਬਾਨ ਨਗਰ ਕੀਰਤਨ ਦੀ ਅਗਵਾਈ ਸੰਗਤ ਸਤਨਾਮ ਵਾਹਿਗੁਰੂ ਦਾ ਜਾਪ ਕਰਦੀ, ਬੋਲੇ ਸੋ ਨਿਹਾਲ ਜੈਕਾਰੇ ਲਗਾਉਂਦਿਆਂ ਸਰਸਾ ਨੂੰ ਪਾਰ ਕਰ ਰਹੀ ਹੈ। ਛੋਟੇ ਛੋਟੇ ਬੱਚੇ, ਬਜ਼ੁਰਗ, ਮਾਈਆਂ, ਬੀਬੀਆਂ, ਸੋ ਕਹਿ ਲਈਏ ਕਿ ਹਰੇਕ ਉਮਰ ਦਾ ਜਿਹੜਾ ਵੀ ਸ਼ਖਸ ਹੈ, ਗੁਰੂ ਨੂੰ ਪਿਆਰ ਕਰਨ ਵਾਲਾ ਸ਼ਖਸ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰ ਰਿਹਾ ਹੈ। ਹੀ ਪਹਿਲਾਂ ਪਰਿਵਾਰ ਵਿਛੋੜਾ ਹੁੰਦਾ ਹੈ, ਸਰਸਾ ਦੇ ਕੰਢੇ ਦੇ ਉੱਤੇ ਗੁਰੂ ਸਾਹਿਬਾਂ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਸੋ ਤਿੰਨ ਹਿੱਸਿਆਂ ਦੇ ਵਿੱਚ ਵੰਡੇ ਜਾਣ ਤੋਂ ਬਾਅਦ ਮਾਤਾ ਗੁਜਰੀ ਜੀ, ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਸਰਸਾ ਦੇ ਕੰਢੇ ਚੱਲਦੇ ਚੱਲਦੇ ਬਾਬਾ ਕੁੰਮਾ ਮਾਸ਼ਕੀ ਦੀ ਛੰਡ ਤੇ ਪਹੁੰਚਦੇ ਨੇ। ਸੋ ਉਹਨਾਂ ਰਸਤਿਆਂ ਦੇ ਉੱਤੇ ਸੰਗਤ ਚੱਲ ਰਹੀ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਦਾ ਗੂੰਜ ਇਹਨਾਂ ਨਗਰ ਕੀਰਤਨਾਂ ਦੇ ਵਿੱਚ, ਇਸ ਨਗਰ ਕੀਰਤਨ ਦੇ ਵਿੱਚ। ਇੱਥੇ ਕਿ ਕੁਝ ਸੰਗਤਾਂ ਭਾਵੁਕ ਵੀ ਹੁੰਦੀਆਂ ਨਜ਼ਰ ਆਉਂਦੀਆਂ ਨੇ ਕਿ ਗੁਰੂ ਸਾਹਿਬਾਂ ਦਾ ਪਰਿਵਾਰ, ਛੋਟੇ ਛੋਟੇ ਲਾਲ ਇਹਨਾਂ ਰਸਤਿਆਂ ਦੇ ਉੱਤੋਂ ਕਦੀ ਲੰਘੇ ਹੋਣ। ਸੋ ਇਹ ਦ੍ਰਿਸ਼ ਸਰਸਾ ਨਦੀ ਦਾ, ਸਰਸਾ ਨਦੀ ਤੇ ਸੰਗਤ ਜਿਹੜੀ ਹੈ ਉਹਨਾਂ ਹੀ ਪੈਂਡਿਆਂ ਨੂੰ ਤੈਅ ਕਰ ਰਹੀ ਹੈ ਜਿਨ੍ਹਾਂ ਪੈਂਡਿਆਂ ਦੇ ਉੱਤੇ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਕਦੇ ਲੰਘੇ ਸਨ। ਸੋ ਇਹ ਉਹ ਪੈਂਡਾ ਹੈ। ਉਹਨਾਂ ਸਮਿਆਂ ਦੇ ਵਿੱਚ ਸਹੂਲਤਾਂ ਵੀ ਨਹੀਂ ਸਨ ਹੁੰਦੀਆਂ, ਨਾ ਕੋਈ ਇੰਨਾ ਕੱਪੜਿਆਂ ਦਾ ਜਾਂ ਕਹਿ ਲਈਏ ਕਿ ਇੰਨੀ ਕੋਈ ਸਹੂਲਤ। ਸੋ ਇਹ ਨਗਰ ਕੀਰਤਨ ਜੈਕਾਰੀਆਂ ਦੀ ਗੂੰਜ ਦੇ ਵਿੱਚ ਸਰਸਾ ਪਾਰ ਕਰਦਾ ਨਜ਼ਰ ਆ ਰਿਹਾ ਹੈ। ਸੋ ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ ਸਰਸਾ ਦੇ ਨਦੀ ਦੀਆਂ, ਜਿੱਥੇ ਗੁਰੂ ਸਾਹਿਬਾਂ ਦੇ ਉਹਨਾਂ ਪੈਂਡਿਆਂ ਨੂੰ ਸੰਗਤ ਦੁਬਾਰਾ ਉਹਨਾਂ ਪੈਂਡਿਆਂ ਤੇ ਚੱਲਦੀ ਨਜ਼ਰ ਆ ਰਹੀ ਹੈ। ਨਗਰ ਕੀਰਤਨ ਦੇ ਵਿੱਚ ਪੰਜ ਨਿਸ਼ਾਨਚੀ ਸਿੰਘ ਜਿਹੜੇ ਨੇ, ਪੰਜ ਪਿਆਰੇ ਸਾਹਿਬਾਨ ਨਗਰ ਕੀਰਤਨ ਦੀ ਅਗਵਾਈ ਸੰਗਤ ਸਤਨਾਮ ਵਾਹਿਗੁਰੂ ਦਾ ਜਾਪ ਕਰਦੀ, ਬੋਲੇ ਸੋ ਨਿਹਾਲ ਜੈਕਾਰੇ ਲਗਾਉਂਦਿਆਂ ਸਰਸਾ ਨੂੰ ਪਾਰ ਕਰ ਰਹੀ ਹੈ। ਛੋਟੇ ਛੋਟੇ ਬੱਚੇ, ਬਜ਼ੁਰਗ, ਮਾਈਆਂ, ਬੀਬੀਆਂ, ਸੋ ਕਹਿ ਲਈਏ ਕਿ ਹਰੇਕ ਉਮਰ ਦਾ ਜਿਹੜਾ ਵੀ ਸ਼ਖਸ ਹੈ, ਗੁਰੂ ਨੂੰ ਪਿਆਰ ਕਰਨ ਵਾਲਾ ਸ਼ਖਸ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰ ਰਿਹਾ ਹੈ। ਹੀ ਪਹਿਲਾਂ ਪਰਿਵਾਰ ਵਿਛੋੜਾ ਹੁੰਦਾ ਹੈ, ਸਰਸਾ ਦੇ ਕੰਢੇ ਦੇ ਉੱਤੇ ਗੁਰੂ ਸਾਹਿਬਾਂ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਸੋ ਤਿੰਨ ਹਿੱਸਿਆਂ ਦੇ ਵਿੱਚ ਵੰਡੇ ਜਾਣ ਤੋਂ ਬਾਅਦ ਮਾਤਾ ਗੁਜਰੀ ਜੀ, ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਸਰਸਾ ਦੇ ਕੰਢੇ ਚੱਲਦੇ ਚੱਲਦੇ ਬਾਬਾ ਕੁੰਮਾ ਮਾਸ਼ਕੀ ਦੀ ਛੰਡ ਤੇ ਪਹੁੰਚਦੇ ਨੇ। ਸੋ ਉਹਨਾਂ ਰਸਤਿਆਂ ਦੇ ਉੱਤੇ ਸੰਗਤ ਚੱਲ ਰਹੀ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਦਾ ਗੂੰਜ ਇਹਨਾਂ ਨਗਰ ਕੀਰਤਨਾਂ ਦੇ ਵਿੱਚ, ਇਸ ਨਗਰ ਕੀਰਤਨ ਦੇ ਵਿੱਚ। ਇੱਥੇ ਕਿ ਕੁਝ ਸੰਗਤਾਂ ਭਾਵੁਕ ਵੀ ਹੁੰਦੀਆਂ ਨਜ਼ਰ ਆਉਂਦੀਆਂ ਨੇ ਕਿ ਗੁਰੂ ਸਾਹਿਬਾਂ ਦਾ ਪਰਿਵਾਰ, ਛੋਟੇ ਛੋਟੇ ਲਾਲ ਇਹਨਾਂ ਰਸਤਿਆਂ ਦੇ ਉੱਤੋਂ ਕਦੀ ਲੰਘੇ ਹੋਣ। ਸੋ ਇਹ ਦ੍ਰਿਸ਼ ਸਰਸਾ ਨਦੀ ਦਾ, ਸਰਸਾ ਨਦੀ ਤੇ ਸੰਗਤ ਜਿਹੜੀ ਹੈ ਉਹਨਾਂ ਹੀ ਪੈਂਡਿਆਂ ਨੂੰ ਤੈਅ ਕਰ ਰਹੀ ਹੈ ਜਿਨ੍ਹਾਂ ਪੈਂਡਿਆਂ ਦੇ ਉੱਤੇ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਕਦੇ ਲੰਘੇ ਸਨ। ਸੋ ਇਹ ਉਹ ਪੈਂਡਾ ਹੈ। ਉਹਨਾਂ ਸਮਿਆਂ ਦੇ ਵਿੱਚ ਸਹੂਲਤਾਂ ਵੀ ਨਹੀਂ ਸਨ ਹੁੰਦੀਆਂ, ਨਾ ਕੋਈ ਇੰਨਾ ਕੱਪੜਿਆਂ ਦਾ ਜਾਂ ਕਹਿ ਲਈਏ ਕਿ ਇੰਨੀ ਕੋਈ ਸਹੂਲਤ।